ਸੁਣੋ ਇੱਕ ਕਲਯੁਗੀ ਪਿਓ ਦਾ ਕਾਰਨਾਮਾ, ਆਪਣੀ ਹੀ ਧੀ ਦੇ ਨਾਲ ਹਵਸ ਮਿਟਾਉਣ ਦੀ ਕੀਤੀ ਹੈ ਕੋਸ਼ਿਸ਼ ਤੇ ਮਨਾ ਕਰਨ ਤੇ ਧੀ ਨੂੰ ਜਾਨੋਂ ਮਾਰਨ ਦੀ ਦਿੱਤੀ ਹੈ ਧਮਕੀ। ਜੀ ਹਾਂ, ਇਹ ਕਾਲੀ ਸੋਚ ਵਾਲਾ ਮਾਮਲਾ ਮੁੱਲਾਂਪੁਰ ਦਾਖਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕਲਯੁਗੀ ਪਿਓ ਨੇ ਆਪਣੀ ਹੀ ਧੀ ਦੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਪਣੀ ਹਵਸ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਜਦੋਂ ਧੀ ਨੇ ਮਨਾ ਕੀਤਾ ਤਾਂ ਪਿਓ ਨੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਤੱਕ ਦੇ ਦਿੱਤੀ ਹੈ। ਹੁਣ ਲੜਕੀ ਦੇ ਬਿਆਨਾਂ ਤੇ ਪਿਓ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਕਲਯੁਗੀ ਪਿਓ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਜਿਹੜੀ ਲੜਕੀ ਹੈ ਉਹ ਅਜੇ ਨਾਬਾਲਿਗ ਹੈ, ਜਿਸ ਦਾ ਪਿਓ ਹੀ ਉਸ ਦੇ ਨਾਲ ਹਵਸ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਦੋਂ ਇਸ ਲੜਕੀ ਨੇ ਮਨਾ ਕੀਤਾ ਤਾਂ ਇਸ ਪਿਓ ਨੇ ਆਪਣੀ ਹੀ ਧੀ ਦੇ ਥੱਪੜ ਤੱਕ ਮਾਰਨੇ ਸ਼ੁਰੂ ਕਰ ਦਿੱਤੇ, ਉਸ ਦੀ ਐਨਕ ਤੋੜ ਦਿੱਤੀ। ਇਸ ਐਨਕ ਦੇ ਸ਼ੀਸ਼ੇ ਦੇ ਨਾਲ ਉਸ ਦੇ ਮੂੰਹ ਤੇ ਜ਼ਖਮ ਤੱਕ ਹੋ ਗਏ ਨੇ। ਇਸ ਲੜਕੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਦੋਂ ਉਸ ਦਾ ਪਿਓ ਇਹ ਘਟੀਆ ਹਰਕਤ ਕਰ ਰਿਹਾ ਸੀ ਤਾਂ ਉਸ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਆਪਣੀ ਮਾਂ ਨੂੰ ਆਵਾਜ਼ਾਂ ਲਗਾਈਆਂ ਤੇ ਉਸ ਦੀ ਮਾਂ ਨੇ ਆ ਕੇ ਉਸ ਦੀ ਆਬਰੂ ਬਚਾਈ। ਤੇ ਇਸ ਸਬੰਧ ਦੇ ਵਿੱਚ ਜਦੋਂ ਪੁਲਿਸ ਦੇ ਨੂੰ ਇਹ ਸੂਚਨਾ ਪਹੁੰਚਾਈ ਗਈ ਤਾਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਇਸ ਕਲਯੁਗੀ ਪਿਓ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਦੱਸ ਦਈਏ ਕਿ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਸਬ ਇੰਸਪੈਕਟਰ ਕਮਲਦੀਪ ਕੌਰ ਹੋਰਾਂ ਦੀ ਅਗਵਾਈ ਦੇ ਹੇਠ ਹੋ ਰਹੀ ਹੈ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਮੁਖੀ ਜਸਵਿੰਦਰ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਲੜਕੀ ਦੇ ਬਿਆਨਾਂ ਤੇ ਇਸ ਪਿਓ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦਾ ਨਾਮ ਚਮਕੌਰ ਸਿੰਘ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ। ਇੱਥੇ ਕਾਬਿਲੇ ਗੌਰ ਹੈ ਕਿ ਆਮ ਤੌਰ ਤੇ ਇਹ ਗੱਲ ਆਖੀ ਜਾਂਦੀ ਹੈ ਕਿ ਲੜਕੀ ਸਭ ਤੋਂ ਵੱਧ ਕਿਤੇ ਮਹਿਫੂਜ਼ ਹੈ ਤਾਂ ਉਹ ਮਰਦ ਹੁੰਦਾ ਹੈ ਉਸ ਦਾ ਪਿਓ। ਜੇਕਰ ਪਿਓ ਹੀ ਅਜਿਹੀਆਂ ਹਰਕਤਾਂ ਕਰਨਗੇ ਤਾਂ ਫਿਰ ਧੀਆਂ ਕੁੜੀਆਂ ਕਿੱਥੇ ਮਹਿਫੂਜ਼ ਨੇ? ਜਹਾਨ ਤੇ ਕੋਈ ਵੀ ਅਜਿਹੀ ਥਾਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਬਚ ਜਾਂਦਾ ਜਿਸ ਦੇ ਕੋਲ ਧੀਆਂ ਮਹਿਫੂਜ਼ ਸਮਝਣ ਤੇ ਆਪਣੇ ਆਪ ਨੂੰ ਸੁਰੱਖਿਅਤ ਸਮਝਣ। ਅਗਰ ਪਿਓ ਦੇ ਵੱਲੋਂ ਹੀ ਅਜਿਹਾ ਕੋਈ ਕਾਰਨਾਮਾ ਕੀਤਾ ਜਾਂਦਾ ਹੈ, ਖਾਸ ਤੌਰ ਤੇ ਆਬਰੂ ਨੂੰ ਹੱਥ ਪਾਇਆ ਜਾਂਦਾ ਹੈ, ਤੇ ਫਿਰ ਕੋਈ ਵੀ ਅਜਿਹੀ ਥਾਂ ਨਹੀਂ ਬਚਦੀ ਜਿੱਥੇ ਕੁੜੀਆਂ ਧੀਆਂ ਸੁਰੱਖਿਅਤ ਨੇ। ਜਿਵੇਂ ਇਸ ਮਾਮਲੇ ਦੇ ਵਿੱਚ ਹੋਇਆ, ਇੱਕ ਪਿਓ ਹੀ ਆਪਣੀ ਸਕੀ ਧੀ ਦੇ ਨਾਲ ਅਜਿਹੀ ਹਰਕਤ ਕਰਦਾ ਹੋਇਆ ਪਾਇਆ ਗਿਆ ਹੈ, ਜਿਸ ਨੇ ਰੌਲਾ ਪਾ ਕੇ ਆਪਣੀ ਮਾਂ ਨੂੰ ਬੁਲਾ ਕੇ ਆਪਣੀ ਆਬਰੂ ਬਚਾਈ ਹੈ। ਇਹ ਪਿਓ ਹੁਣ ਗ੍ਰਿਫਤਾਰ ਕੀਤਾ ਗਿਆ ਹੈ, ਉਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇਸ ਦੇ ਸਬੰਧ ਦੇ ਵਿੱਚ ਹੋਰ ਕਾਰਵਾਈ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕੋਈ ਅਜਿਹੀ ਘਟਨਾ ਸਾਹਮਣੇ ਆਈ ਹੈ। ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਦੇਖਣ ਸੁਣਨ ਨੂੰ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚ ਆਪਣੇ ਹੀ ਪਿਓ ਦੇ ਵੱਲੋਂ ਧੀਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੰਨੀ ਕੁ ਸੁੱਖ ਸਾਂਦ ਵਾਲੀ ਗੱਲ ਹੈ ਕਿ ਇਹ ਲੜਕੀ ਅਜੇ ਸੁਰੱਖਿਅਤ ਹੈ, ਆਪਣੇ ਪਿਓ ਦੇ ਇਸ ਘਟੀਆ ਕਾਰਨਾਮੇ ਤੋਂ ਉਹ ਬਚ ਗਈ ਹੈ, ਪਰੰਤੂ ਫਿਰ ਵੀ ਮਾਨਸਿਕ ਤੌਰ ਤੇ ਤਾਂ ਪ੍ਰਤਾੜਨਾ ਝੱਲਣੀ ਹੀ ਪਈ ਹੈ। ਫਿਲਹਾਲ ਦੀ ਘੜੀ ਦੇ ਵਿੱਚ ਇਹ ਚਮਕੌਰ ਸਿੰਘ ਨਾਮ ਦਾ ਕਲਯੁਗੀ ਪਿਓ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਉਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਇਸ ਦੇ ਸਬੰਧ ਦੇ ਵਿੱਚ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।